ਤੋਂ ਅੱਜ ਪਹੁੰਚਿਆ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀਆਂ ਦਾ ਰੇਟ। ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਜਾਂ ਟਰਾਲੀ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, 96468 43360। ਸੇਲ ਵਾਸਤੇ ਵੀਰ ਸੋਨਾਲੀਕਾ DI 750 2000 model ਆ ਜੀ, ਪੰਜਾਬ ਨੰਬਰ ਦੇ ਵਿੱਚ ਹੈ। ਡਿਮਾਂਡ 2,15,000 ਰੁਪਈਆ। ਅੱਗੇ ਵੀਰ 2006 ਮਾਡਲ ਸੋਨਾਲੀਕਾ, ਇਹਦੀ ਡਿਮਾਂਡ 2,55,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ 97 ਮਾਡਲ 855 ਜੀ, ਡਿਮਾਂਡ 1,85,000 ਰੁਪਈਆ। ਅੱਗੇ ਵੀਰ ਅਰਜਨ 2010 ਮਾਡਲ, ਡਿਮਾਂਡ 3,45,000 ਰੁਪਈਆ। ਅੱਗੇ ਤੁਹਾਨੂੰ ਟਰਾਲੀਆਂ ਦਿਖਾ ਦਿੰਦੇ ਆ ਜੀ। ਡਿਮਾਂਡ ਆ ਟਰਾਲੀ 1.5 ਲੱਖ ਰੁਪਈਆ, ਤੂੜੀ ਵਾਲਾ ਜਾਲ ਜੱਪਾ ਸਮੇਤ ਆ ਜੀ, ਗਾਡਰਾਂ ਦੀ ਟਰਾਲੀ ਹੈ। 11 6.5। ਅੱਗੇ ਜੀ 11 ਛੇੜ ਦੀ ਟਰਾਲੀ ਸਿੰਗਲ ਟਾਇਰਾਂ ਦੇ ਵਿੱਚ, ਇਹਦੀ ਡਿਮਾਂਡ ਆ ਜੀ 60,000 ਰੁਪਈਆ। ਕੰਟੈਕਟ ਨੰਬਰ ਜਿਹੜਾ 8289017643 ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਲਿਫਟ ਵਾਲੀ ਟਰਾਲੀ ਹੈ ਜੀ 11 6.5 ਦੀ, ਇਹਦੀ ਡਿਮਾਂਡ ਆ ਜਿਹੜੀ 1,35,000 ਰੁਪਈਆ। ਕੰਟੈਕਟ ਨੰਬਰ ਜਿਹੜਾ 96468 43360 ਤੇ ਕੰਟੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਅੱਗੇ ਵੀਰ ਫੇਰ ਟਰਾਲੀ ਆ ਗਈ ਜੀ ਲਿਫਟ ਵਾਲੀ, ਜਾਲ ਵਗੈਰਾ ਲੱਗਿਆ ਪਿਆ ਬੈੱਡ ਤੇ ਚਾਰ ਸਪਰੇ, ਡਿਮਾਂਡ 1,75,000 ਰੁਪਈਆ। ਬਾਕੀ ਵੀਡੀਓ ਨੂੰ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਵੀਰ ਤੁਹਾਨੂੰ ਦਿਖਾਉਣਾ ਸੋਨਾਲੀਕਾ DI 2006 model, model 2005 ਆ, ਡਿਮਾਂਡ 2,60,000 ਰੁਪਈਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ 97 ਮਾਡਲ 265, ਡਿਮਾਂਡ 1,65,000 ਰੁਪਈਆ। ਅੱਗੇ ਵੀਰ 2011 ਮਾਡਲ ਫਾਰਮ ਟਰੈਕ 60, ਡਿਮਾਂਡ ਆ 3,25,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 8289017643 ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਜਾਂ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ ਆਪਣਾ 96468 43360। ਅੱਗੇ ਵੀਰ ਸਵਰਾਜ 855 2009 ਮਾਡਲ ਹੈ, ਡਿਮਾਂਡ ਆ ਜਿਹੜੀ 3,15,000 ਰੁਪਈਆ ਰੱਖੀ ਹੈ ਵੀਰ ਵੱਲੋਂ, ਬਰਨਾਲਾ ਟਰੈਕਟਰ ਮੰਡੀ। ਅੱਗੇ ਵੀਰ 2003 ਮਾਡਲ ਟਰੈਕਟਰ ਹੈ ਸਵਰਾਜ 855, ਇਹਦੀ ਡਿਮਾਂਡ ਆ 2,55,000 ਰੁਪਈਆ। ਅੱਗੇ ਵੀਰ 2010 ਮਾਡਲ, ਇਹਦੀ ਡਿਮਾਂਡ 3.5 ਲੱਖ ਰੁਪਈਆ ਟਰੈਕਟਰ ਦੀ। ਬਾਕੀ ਕੰਡੀਸ਼ਨ ਵਗੈਰਾ ਦਾ ਦੇਖ ਸਕਦੇ ਹੋ ਟਰੈਕਟਰ। ਕੰਟੈਕਟ ਨੰਬਰ ਜਿਹੜਾ 96468 43360 ਕੰਟੈਕਟ ਨੰਬਰ ਹੈ। ਅੱਗੇ ਵੀਰ 2010 ਮਾਡਲ ਸੋਨਾਲੀਕਾ DI 750, demand 3,45,000 ਹੈ। ਅੱਗੇ ਵੀਰ ਫਿਰ 2009 ਮਾਡਲ ਹੈ ਜੀ ਸਵਰਾਜ 855, ਡਿਮਾਂਡ 3,55,000 ਰੁਪਏ। ਟਾਇਰ ਵਗੈਰਾ ਨਵੇਂ ਨੇ ਜੀ ਟਰੈਕਟਰ ਦੇ, ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਟਰੈਕਟਰ। ਅੱਗੇ ਵੀਰ 2017 ਮਾਡਲ DI 745, demand ਆ 2,85,000 ਰੁਪਈਆ। ਅੱਗੇ ਜੀ 3000 ਫੋਰਡ 75 ਮਾਡਲ ਹੈ, ਡਿਮਾਂਡ ਆ 1,25,000 ਰੁਪਈਆ। ਅੱਗੇ ਵੀਰ ਸਵਰਾਜ 855 98 ਮਾਡਲ, ਡਿਮਾਂਡ 2 ਲੱਖ ਰੁਪਈਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਲਦੀ ਜਲਦੀ ਨੂੰ।
ਸਾਨੂੰ ਆਏ ਹੋ ਜੂ ਅੱਜ ਪੌਣੀ ਹੋ ਗਈ।
ਅੱਗੇ ਵੀਰ 2012 ਮਾਡਲ, ਡਿਮਾਂਡ ਆ 4,10,000 ਰੁਪਈਆ ਟਰੈਕਟਰ ਦੀ, ਪਾਵਰ ਸਟੀਅਰਿੰਗ ਦੇ ਵਿੱਚ ਆ। ਅੱਗੇ ਵੀਰ 2022 ਮਾਡਲ, 3 ਸਪੀਡ ਚ ਆਈ, ਡੈਕ ਵਗੈਰਾ ਲੱਗਿਆ ਹੋਇਆ ਵਧੀਆ, ਪੂਰਾ ਬੰਪਰ ਵਗੈਰਾ। ਲੋਕਲ ਨੰਬਰ ਬਰਨਾਲਾ ਜੀ। ਡਿਮਾਂਡ ਆ 7,35,000 ਰੁਪਿਆ। ਇਸੇ ਵੀਰ ਦੀ ਟਰਾਲੀ ਆ ਜੀ 11 6.5 ਦੀ ਬਗੈਰ ਜੈਕ ਤੋਂ ਹੈਵੀ। ਕੰਟੈਕਟ ਨੰਬਰ ਜਿਹੜਾ 96468 43360 ਕੰਟੈਕਟ ਨੰਬਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਵੀਰ।